ਸਾਰੇ ਹੀ ਕਬੂਤਰਬਾਜ਼ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ। Hoshiarpur Kabuter Baazi ਚੈਨਲ ਵਿੱਚ ਸਾਰੇ ਭਰਾਵਾਂ ਦਾ ਸਵਾਗਤ ਹੈ, welcome ਹੈ ਵੀਰ ਜੀ। ਸੋ ਭਰਾਵੋ, ਇੱਕ ਬਹੁਤ ਹੀ ਮੰਦਭਾਗੀ ਖਬਰ ਆਪਣੇ ਤੱਕ ਪਹੁੰਚੀ ਕਿ ਸਟਾਰ ਖਿਡਾਰੀ ਉਸਤਾਦ ਸੰਤ ਮਾਮੂਪੁਰ ਜੀ, ਜਿਹੜੇ ਕਿ ਕਬੂਤਰਬਾਜ਼ੀ ਨੂੰ ਛੱਡਣ ਨੂੰ ਲੈ ਕੇ ਜਿਹੜੀ ਉਹਨਾਂ ਨੇ ਇੱਕ ਵੀਡੀਓ ਅਪਲੋਡ ਕੀਤੀ, ਉਹ ਆਪਾਂ ਨੇ ਦੇਖੀ ਤੇ ਆਪਾਂ ਨੂੰ ਬਹੁਤ ਹੀ ਜ਼ਿਆਦਾ ਦੁੱਖ ਹੋਇਆ, ਕਿਉਂਕਿ ਜੇਕਰ ਇਹੋ ਜਿਹੇ ਸਟਾਰ ਖਿਡਾਰੀ ਕਬੂਤਰਬਾਜ਼ੀ ਤੋਂ ਦੂਰ ਹੁੰਦੇ ਰਹੇ ਤੇ ਸਾਡੇ ਰੱਖਿਆਂ ਦਾ ਕੋਈ ਵੀ ਫਾਇਦਾ ਨਹੀਂ ਗਾ, ਕਿਉਂਕਿ ਉਹਨਾਂ ਵਰਗੇ ਬਣਨਾ ਬਹੁਤ ਹੀ ਖਿਡਾਰੀਆਂ ਦਾ ਸੁਪਨਾ ਆ। ਉਹਨਾਂ ਤੋਂ ਬਹੁਤ ਹੀ ਕੁਝ ਸਿੱਖਣ ਨੂੰ ਮਿਲਦਾ ਸਾਰੇ ਖਿਡਾਰੀਆਂ ਨੂੰ। ਤੇ ਜੇਕਰ ਇਹੋ ਜਿਹੇ ਵੱਡੇ ਖਿਡਾਰੀ ਕਬੂਤਰਬਾਜ਼ੀ ਤੋਂ ਦੂਰ ਹੁੰਦੇ ਰਹੇ ਤੇ ਛੋਟੇ ਖਿਡਾਰੀਆਂ ਦਾ ਕਬੂਤਰਬਾਜ਼ੀ ਦੇ ਵਿੱਚ ਕੁਝ ਵੀ ਨਹੀਂ ਗਾ ਰਹਿ ਜਾਣਾ। ਠੀਕ ਆ ਭਰਾਵੋ, ਤੇ ਉਹਨਾਂ ਨੇ ਵੀਡੀਓ ਅਪਲੋਡ ਕੀਤੀ ਸੀ, ਕੁਝ ਕੁ ਕਾਰਨ ਤੇ ਆਪਾਂ ਨੂੰ ਪਤਾ ਲੱਗੇ, ਠੀਕ ਆ ਜੀ, ਉਹਦੇ ਤੇ ਵੀ ਗੱਲਬਾਤ ਕਰਾਂਗੇ। ਤੇ ਦੂਸਰਾ, ਕੁਝ ਕੁ ਭਰਾਵਾਂ ਨੇ ਉਹਦੀ ਵੀਡੀਓ ਨੂੰ ਅਪਲੋਡ, ਆਪਣੇ ਸ਼ੇਅਰ ਵੀ ਕੀਤਾ ਅੱਗੇ, ਠੀਕ ਆ ਜੀ। ਉਹਨਾਂ ਦੀ ਵੀਡੀਓ ਜਿਹੜੀ ਉਹਨਾਂ ਨੇ ਅਪਲੋਡ ਕੀਤੀ ਸੀ, ਉਸ ਨੂੰ ਸ਼ੇਅਰ ਕੀਤਾ ਤੇ ਜਾਂ ਉਹਨਾਂ ਦੀ ਆਪਣੀ ਵੀਡੀਓ ਦੇ ਹੇਠਾਂ ਕਮੈਂਟ ਆਏ ਬਹੁਤ ਭਰਾਵਾਂ ਦੇ ਕਿ ਵੀਰ ਜੀ, ਤੁਸੀਂ ਕਬੂਤਰਬਾਜ਼ੀ ਨਾ ਛੱਡੋ। ਤੇ ਕੁਝ ਕੁ ਇਹੋ ਜਿਹੇ ਭਰਾਵਾਂ ਦੇ ਕਮੈਂਟ ਆਏ, ਕਿਉਂਕਿ ਉਹਨਾਂ ਨੇ ਵੀਡੀਓ ਦੇ ਵਿੱਚ ਕਿਹਾ ਸੀਗਾ ਕਿ ਆਪਾਂ ਕਬੂਤਰਬਾਜ਼ੀ ਛੱਡ ਰਹੇ ਹਾਂ ਤੇ ਆਹ ਸਾਰੇ ਕਬੂਤਰ ਆਪਣੇ ਬੈਠੇ ਆ, ਜਿਹਨੂੰ ਵੀ ਚਾਹੀਦੇ ਹੋਣ ਆ ਕੇ ਲੈ ਕੇ ਜਾ ਸਕਦਾ ਆ। ਠੀਕ ਆ ਜੀ, ਜਿਹੜਾ ਪਹਿਲਾਂ ਆ ਗਿਆ ਆਪਾਂ ਉਹਨੂੰ ਦੇ ਦਿਆਂਗੇ। ਤੇ ਬਹੁਤ ਹੀ ਬੰਦਿਆਂ ਨੇ ਕਮੈਂਟ ਕੀਤੇ, ਕੋਈ ਆਪਣਾ ਨੰਬਰ ਸੈਂਡ ਕਰ ਰਿਹਾ ਆ ਤੇ ਕੋਈ ਨੰਬਰ ਮੰਗ ਰਿਹਾ ਆ, ਕੋਈ ਪਿੰਡ ਪੁੱਛ ਰਿਹਾ ਆ। ਤੇ ਕਿਸੇ ਨੇ ਵੀ ਉਹਨਾਂ ਬੰਦਿਆਂ ਦੇ ਵਿੱਚੋਂ ਜਿਹੜੇ ਇਹੋ ਜਿਹੇ ਕਮੈਂਟ ਕਰਦੇ ਪਏ ਆ, ਉਹਨਾਂ ਦੇ ਨਾਲ ਕੰਧ ਬਣ ਕੇ ਖੜ੍ਹਨ ਦੀ ਕੋਸ਼ਿਸ਼ ਨਹੀਂ ਕੀਤੀ। ਠੀਕ ਆ ਜੀ, ਕੁਝ ਕੁ ਬੰਦਿਆਂ ਨੇ ਚੰਗੇ ਕਮੈਂਟ ਕੀਤੇ, ਬਹੁਤਿਆਂ ਨੇ ਮਾੜੇ ਕੀਤੇ, ਸਿਰਫ ਕਬੂਤਰਾਂ ਨੂੰ ਲੈਣ ਕਰਕੇ। ਠੀਕ ਆ ਜੀ, ਤੇ ਬਾਕੀ ਪਰਸਨਲ ਤੇ ਉਹਨਾਂ ਦੀ ਗੱਲਬਾਤ ਚੱਲਦੀ ਹੋਵੇਗੀ ਕਿ ਭਰਾਵਾਂ ਦੇ ਨਾਲ ਕਬੂਤਰਬਾਜ਼ੀ ਨੂੰ ਨਾ ਛੱਡਣ ਨੂੰ ਲੈ ਕੇ। ਠੀਕ ਆ ਜੀ, ਹੁਣ ਆਪਾਂ ਗੱਲਬਾਤ ਕਰਦੇ ਹਾਂ। ਪਤਾ ਚੱਲਿਆ ਕਿ ਉਹਨਾਂ ਨੂੰ ਕੋਈ ਧਮਕੀ ਮਿਲੀ ਆ, ਜਿਹਦੇ ਕਾਰਨ ਕਰਕੇ ਉਹਨਾਂ ਨੇ ਸੋਚਿਆ ਕਿ ਆਪਾਂ ਕਬੂਤਰਬਾਜ਼ੀ ਤੋਂ ਦੂਰ ਹੋ ਜਾਂਦੇ ਹਾਂ। ਠੀਕ ਆ ਜੀ, ਦੇਖੋ ਉਹਨਾਂ ਦਾ ਕਿੱਡਾ ਵੱਡਾਪਨ ਆ। ਉਹਨਾਂ ਨੇ ਕਬੂਤਰਬਾਜ਼ੀ ਨੂੰ ਕੋਈ ਵੀ ਨੁਕਸਾਨ ਨਾ ਕਰਦਿਆਂ ਹੋਇਆਂ ਕਬੂਤਰਬਾਜ਼ੀ ਨੂੰ ਛੱਡਣ ਦਾ ਫੈਸਲਾ ਹੀ ਲੈ ਲਿਆ। ਇਹ ਉਹਨਾਂ ਦਾ ਆਪਣਾ ਵੱਡਾਪਨ ਆ। ਆਪਾਂ ਤਾਂ ਕਹਿੰਦੇ ਹਾਂ, ਉਸਤਾਦ ਜੀ, ਤੁਸੀਂ ਕਬੂਤਰ ਨਾ ਛੱਡੋ, ਕਿਉਂਕਿ ਆਪਾਂ ਤੁਹਾਡੇ ਤੋਂ ਬਹੁਤ ਕੁਝ ਸਿੱਖਦੇ ਹਾਂ। ਠੀਕ ਆ ਜੀ, ਪਰ ਇਹ ਉਹਨਾਂ ਦਾ ਵੱਡਾਪਨ ਆ ਕਿ ਉਹਨਾਂ ਨੇ ਕਬੂਤਰਬਾਜ਼ੀ ਨੂੰ ਸੋਚਿਆ ਕਿ ਕੱਲ੍ਹ ਨੂੰ ਕੋਈ ਇਹਦੇ ਉੱਪਰ ਧੱਬਾ ਨਾ ਲੱਗੇ, ਤੇ ਉਹਨਾਂ ਨੇ ਛੱਡਣ ਦਾ ਫੈਸਲਾ ਲੈ ਲਿਆ। ਦੇਖੋ ਕਿੰਨਾ ਵੱਡਾਪਨ ਆ ਉਹਨਾਂ ਦਾ। ਠੀਕ ਆ ਜੀ, ਤੇ ਕੁਝ ਕੁ ਬੰਦਿਆਂ ਨੇ ਕਮੈਂਟ ਕੀਤੇ ਸਿਰਫ ਕਬੂਤਰਾਂ ਨੂੰ ਲੈਣ ਕਰਕੇ ਹੀ।
تے اگلا بندہ پہلاں ہی دکھی ہوندا آ تے کجھ بندے اگلے بندے نوں ہور دکھی کردے آ۔ ٹھیک آ جی، ایداں دے کم میرے ویر بھرا نہ کریا کرو تے اپنے گوانڈھی توں سڑنا بند کر دیو۔ جیکر تسیں کسے پنڈ دے وچوں، انپچھاتے پنڈ وچوں لنگھدے آ، اس پنڈ دی ترقی ویکھ کے مینوں لگدا نہیں تسیں کدی کوئی گل بات کیتی ہووے گی۔ جیکر کیتی وی ہووے گی تے حیران ہو کے کیتی ہووے گی یا ہس کے کیتی ہووے گی۔ ٹھیک آ جی۔ پر ساڑا کدوں شروع ہوندا؟ جدوں تسیں اپنے پنڈ دے وچ انٹر کر جاندے آ یا تسیں اپنے کسے گوانڈھی نوں دیکھ لیندے آ، فیر گلاں چل پیندیاں کہ ایہہ پیسہ کتھوں کڈھی جاندا پیا آ۔ جیکر ہتھ نہ پہنچے ਥੂਹ ਕੋੜੀ، فیر تسیں کہہ دیندے آ کہ ٹھگی لگائی ہونی آ کسے پاسے، ٹھگی ماری ہونی آ، اوسے پیسے دے نال ہی ایہہ مکان چھتدا پیا یا کوٹھی چھتدا پیا یا کسے طرح دا وی ساڑا لا لو۔ میرے کہن دا مطلب ایہہ ہے کہ بھراوو، بازیاں پنجاب دے وچ بہت زیادہ ہوندیاں، پنجاب توں باہر وی بہت ہوندیاں، ٹھیک آ جی، تے باہرلے دیشاں وچ وی ہون لگ پئیاں۔ جیکر کتے انٹریاں پوریاں ہو گئیاں آ بازیاں دیاں، تے میرے ویر بھرا، تسیں ہور پاسے بازی چھڈ لوو، ٹھیک آ جی۔ صرف گوانڈھی نال فسنا بند کر دیو میرے ویر بھرا، ہور پاسے بازی چھڈ لوو۔ ٹھیک آ جی۔ انٹرنیٹ دا زمانہ آ، تہاڈی خبر منٹو منٹ وائرل ہو جاوے گی، تسیں فلانے تھاں بازی جت لئی آ۔ ٹھیک آ جی۔ نام بناؤن واسطے اکو ہی تھاں ضروری نہیں گی۔ ٹھیک آ جی۔ بازیاں ہر تھاں ہوندیاں پئیاں، نام کتے وی بنا سکدے آ تسیں۔ ہن دے سمیں دے وچ کمپیٹیشن بہت زیادہ آ، بازیاں وی روز ہوندیاں آ، کتے وی تسیں بازی چھڈ کے اپنا نام بنا سکدے آ۔ ٹھیک آ جی۔ اس توں اگے آپاں تہہ دل توں دھنوادی آں جیہڑے کہ بھرا آپاں نوں ایپریشیٹ کردے آ۔ ٹھیک ہے جی، اپنی ویڈیو دیکھدے آ، پسند کردے آ تے آپاں نوں فون کردے آ، اوہناں دا تہہ دل توں دھنواد ہے جی۔ تے اس توں اگے آپاں گل بات کردے آں کبوتراں دی مس نوں لے کے۔ کبوتراں دے وچ مس کیویں پے جاندی آ، کبوتراں دے بچیاں وچ مسے کداں ہو جاندے کبوتر۔ ہن آہ جیہڑی جالی دے وچ میں کبوتر پائے، ایہو جیہیاں جالیاں کئی بھراواں نے ڈولیاں بنائیاں، اوہدے وچ اوہناں نے کلا کلا جوڑا لایا پیورٹی دے وچ کہ مس نہ پوے کبوتراں دے وچ۔ ہن مس جیہڑے تے من لوو پیورٹی وچ ہوندے، اوہ کبوتر تے ویسے جیہڑی بیماری دی لپیٹ وچ جلدی آ جاندے آ۔ ٹھیک آ جی، جیویں جیویں زیادہ نیڑے ہوندے جاندے آ، اڈدے وی گھٹ آ تے دوسرا بیماری دا کارن وی بن جاندا جلدی۔ تے باقی اینے کو خانے دے وچ ایتھے ہی اوہناں نے بچے پالنے، ایتھے ہی دانا کھانا تے ایتھے ہی بچیاں نوں دینا۔ اوہدے نال وی جیہڑے بچے اندر اوہ کمزور رہ جاندے آ، کیونکہ جدوں باہر کبوتر گھمدا، مٹی کھاندا، کئی طرح دے تت ملدے آ کبوتر نوں، کلے دانے دے نال گل بات نہیں بندی۔ ٹھیک آ جی۔ تے ہن مس پیندی کدوں آ؟
ਜਦੋਂ ਕਿ ਭਰਾਵੋ ਕਬੂਤਰੀ ਮੰਨ ਲਓ ਤੁਹਾਡੀ ਵੈਸੇ ਹੀ ਕਿਸੇ ਵਜ੍ਹਾ ਕਰਕੇ ਬੈਠੀ ਹੋਈ ਆ, ਮੰਨ ਲਓ ਧੁੱਪ ਸੇਕਦੀ ਪਈ ਆ ਤੇ ਕੋਈ ਬਾਹਰਲਾ ਕਬੂਤਰ ਵਿੱਚੋਂ ਉਸ ਨੂੰ ਕ੍ਰੋਸ ਕਰ ਗਿਆ ਤੇ ਤੁਸੀਂ ਸੋਚ ਲਿਆ ਕਿ ਮਿਸ ਪੈ ਗਈ, ਆਂਡਿਆਂ ਵਿੱਚ ਮਿਸ ਆਊਗੀ। ਇੱਦਾਂ ਭਰਾਵੋ ਮਿਸ ਨਹੀਂ ਆਉਂਦੀ, ਠੀਕ ਆ ਜੀ। ਜਿੰਨਾ ਚਿਰ ਕਬੂਤਰੀ ਆਪ ਅਸੈਪਟ ਨਹੀਂ ਗੀ ਕਰਦੀ ਉਹ ਚੀਜ਼ ਨੂੰ, ਓਨਾ ਚਿਰ ਮਿਸ ਨਹੀਂ ਆਉਂਦੀ, ਠੀਕ ਆ ਜੀ। ਤੇ ਦੂਸਰਾ, ਮੰਨ ਲਓ ਵੀ ਜਦੋਂ ਜੋੜਾ ਆਪਸ ਵਿੱਚ ਕ੍ਰੋਸਿੰਗ ਕਰਦਾ ਪਿਆ ਆ ਤੇ ਬਾਹਰਲਾ ਕਬੂਤਰ ਆ ਕੇ ਫਟਾਫਟ ਉਹ ਕ੍ਰੋਸ ਕਰ ਜਾਂਦਾ ਆ ਵਿੱਚ, ਤੇ ਉਹਦੇ ਨਾਲ ਵੀ ਜਿਹੜੀ ਮਿਸ ਨਹੀਂ ਗੀ ਪੈਂਦੀ, ਠੀਕ ਆ, ਉਹਦੇ ਨਾਲ ਵੀ ਮਿਸ ਨਹੀਂ ਪੈਂਦੀ ਭਰਾਵੋ। ਕਿਉਂਕਿ ਜੇਕਰ ਆਂਡੇ ਦੇਣ ਤੱਕ ਜੋੜਾ 40 ਵਾਰ ਕ੍ਰੋਸ ਕਰਦਾ ਆ, ਉਹਦੇ ਵਿੱਚ ਦੋ ਚਾਂਸ ਹੀ ਇਹੋ ਜਿਹੇ ਹੁੰਦੇ ਆ ਜਦੋਂ ਕਿ ਆਂਡੇ ਬਣਨੇ ਸ਼ੁਰੂ ਹੁੰਦੇ ਆ, ਠੀਕ ਹੈ। ਕਿਸੇ ਤਰ੍ਹਾਂ ਵੀ ਗੱਲ ਲਾ ਲਵੋ ਕਿ ਮੰਨ ਲਓ ਬੱਚੇ ਆਂਡੇ 'ਚ ਬਣਨੇ ਸ਼ੁਰੂ ਹੁੰਦੇ ਅੰਦਰ ਹੀ, ਠੀਕ ਹੈ, ਜੋ ਆਪਣਾ ਪੀਲਾਪਨ ਹੁੰਦਾ ਉਹਦੇ ਵਿੱਚ, ਜੋ ਵੀ ਤੁਸੀਂ ਸ਼ੁਕਰਾਣੂਆਂ ਦੀ ਗੱਲ ਕਰ ਲਓ, ਜੋ ਵੀ ਕਰ ਲਵੋ, ਸਿਰਫ ਦੋ ਚਾਂਸ ਹੁੰਦੇ ਆ ਕਿ ਜਦੋਂ ਆਂਡਿਆਂ ਦੀ ਤਿਆਰੀ ਹੋਣੀ ਸ਼ੁਰੂ ਹੁੰਦੀ ਆ, ਠੀਕ ਹੈ ਜੀ। ਤੇ 40ਆਂ ਵਿੱਚ ਜੇਕਰ ਕੋਈ ਬਾਹਰਲਾ ਕਬੂਤਰ ਬਾਹਰੋਂ ਕ੍ਰੋਸ ਕਰ ਵੀ ਜਾਂਦਾ 40 ਚਾਂਸਾਂ ਦੇ ਵਿੱਚ, ਤੇ ਇੱਦਾਂ ਮਿਸ ਨਹੀਂ ਗੀ ਪੈਂਦੀ। ਹਾਂ, ਉਹ ਵਾਲਾ ਟਾਈਮ ਉਹ ਨਾ ਹੋਵੇ ਕਿ ਜਦੋਂ ਉਹ ਚੀਜ਼ ਨੂੰ ਕਬੂਤਰੀ ਨੇ ਅੰਦਰੋਂ ਅਸੈਪਟ ਕਰਨਾ ਹੋਵੇ, ਠੀਕ ਹੈ, ਤੇ ਬਾਹਰਲਾ ਕਬੂਤਰ ਕ੍ਰੋਸ ਕਰ ਜਾਵੇ। ਇਹ ਕਿਤੇ 100 'ਚ ਦੋ ਚਾਂਸ ਹੀ ਇਹੋ ਜਿਹੇ ਲੱਗ ਸਕਦੇ ਆ, ਜਾਂ ਆਪਾਂ 1000 ਚੋਂ ਦੋ ਲਾ ਲਈਏ, ਠੀਕ ਹੈ। ਐਡਾ ਜ਼ਿਆਦਾ ਤਾਲਮੇਲ ਕਿਤੇ ਛੇਤੀ ਨਹੀਂ ਸੈੱਟ ਬੈਠਦਾ ਤੇ ਫੇਰ ਮਿਸ ਪੈ ਸਕਦੀ ਆ, ਉੱਦਾਂ ਮਿਸ ਨਹੀਂ ਭਰਾਵੋ ਪੈ ਸਕਦੀ, ਠੀਕ ਹੈ। ਨੋਰਮਲ ਕਬੂਤਰ ਭਾਵੇਂ ਘੁੰਮਦੇ ਰਹਿਣ, ਕੋਈ ਚੱਕਰ ਵਾਲੀ ਗੱਲ ਨਹੀਂ ਗੀ, ਇੱਦਾਂ ਮਿਸ ਨਹੀਂ ਛੇਤੀ ਪੈਂਦੀ, ਠੀਕ ਆ ਜੀ। ਇੱਕ ਕਬੂਤਰ ਨੂੰ ਮੰਨ ਲਓ 40 ਵਾਰ ਉਹਨੇ ਕ੍ਰੋਸ ਕੀਤਾ, ਇੱਕ ਇੱਕ ਵਾਰੀ ਕਰ ਗਿਆ ਵਿੱਚੋਂ, ਤੇ ਉਹਦੇ ਨਾਲ ਤੁਹਾਨੂੰ ਕੀ ਲੱਗਦਾ ਇੱਕ ਵਾਰ ਨਾਲ ਹੀ ਮਿਸ ਹੋ ਜੂ? ਇੱਕ ਕੋਲੋਂ 40 ਕ੍ਰੋਸਾਂ ਵਿੱਚ ਆਂਡੇ ਨਹੀਂ ਦਵਾਏ ਗਏ ਤੇ ਦੂਸਰਾ ਇੱਕ ਕ੍ਰੋਸ ਵਿੱਚ ਹੀ ਆਂਡਿਆਂ ਦੇ ਵਿੱਚ ਆਪਣਾ ਅਸਰ ਲੈ ਆਊਗਾ। ਇੱਦਾਂ ਨਹੀਂ ਹੁੰਦੀ ਭਰਾਵੋ, ਠੀਕ ਆ ਜੀ। ਤੇ ਕਬੂਤਰਾਂ ਨੂੰ ਖੁੱਲ੍ਹੇ ਹੀ ਰੱਖਿਆ ਕਰੋ, ਇੱਦਾਂ ਮਿਸ ਕਦੀ ਵੀ ਨਹੀਂ ਪੈਂਦੀ, ਠੀਕ ਆ ਜੀ। ਤੇ ਬਾਕੀ ਮੈਂ ਤੁਹਾਨੂੰ ਇੱਕ ਵਾਰੀ ਫੜ ਕੇ ਕਬੂਤਰਾਂ ਦੇ ਪਰ ਪੱਲੇ ਦਾ ਸ਼ੌਂਕ ਜ਼ਰੂਰ ਕਰਵਾ ਦਿੰਨਾ ਆ, ਤੇ ਕਿਉਂਕਿ ਸ਼ੌਂਕ ਵੀ ਜ਼ਰੂਰੀ ਆ ਭਰਾਵੋ। ਇਹ ਆਪਣੇ ਪੀਲੀਆਂ ਅੱਖਾਂ ਵਾਲੇ ਕਬੂਤਰ ਆ ਸਾਰੇ ਹੀ, ਤੇ ਇਹਨਾਂ ਵਿੱਚੋਂ ਦੋ ਕਬੂਤਰੀਆਂ ਆਪਣੀਆਂ ਗਵਾਚ ਗਈਆਂ। ਇਹ ਸੱਤੋ ਸੱਤ ਹੀ ਉੱਡਦੇ, ਜਿਹੜੇ ਸੱਤੋ ਸੱਤ ਕਬੂਤਰ ਉੱਡਦੇ, ਉਹ ਘੱਟ ਹੀ ਰਹਿ ਜਾਂਦੇ ਆ। ਸੱਤੋ ਸੱਤ ਮੈਂ ਵੈਸੇ ਕਹਿ ਦਿੰਦਾ, ਉਹ ਤੋਂ ਉੱਪਰ ਵੀ 2-4 ਘੰਟੇ ਉੱਡ ਜਾਂਦੇ ਆ, 14-14 ਘੰਟੇ ਉੱਡ ਜਾਂਦੇ ਇੱਦਾਂ।
تے تاں کر کے فیر اوہ کبوتر گھٹ بندے، کبوتریاں گھٹ نکلدیاں تے کبوتر ودھ نکلدے آ۔ جیویں اکٹھے وی دو دو کبوتر ای نکل جاندے اکو جھول دے ایہہ والے، ٹھیک آ جی۔ تے اکو ای مادی اپنے کول، اوہ آنڈے نہیں دیندی۔ ایہدے وچوں تے آپاں نے دو مادیاں گفٹ کیتیاں آ، ٹھیک آ جی، تے دو اپنیاں گواچ گئیاں سیگیاں۔ اک تے آپاں کسے بھرا نوں ہنے کیتی آ تے اک مادی اپنے کولوں کوئی کبوتر لین واسطے آیا سیگا۔ اوہ پیو پت دی جوڑی بہت ودھیا لگی آپاں نوں۔ پت دی عمر ہونی آ مینوں لگدا 15-16 سال، تے اوہ اوہناں دی آپس وچ یاری بڑی سیگی تے مینوں ودھیا لگا تے آپاں نے اوہناں نوں اک کبوتری گفٹ کر دتی کہ لے جاؤ تسیں، سانبھ کے رکھیو، ودھیا طریقے نال اڈایو۔ تے باقی آؤ آپاں تہانوں شوق کروا دینے آں بھراوو۔ لو بھراوو، کرو کبوتر دا شوق۔ ایہہ بچے پالدا پیا۔ ایہدا شوق میں تہانوں کل وی کروایا سیگا، پر ہن اکٹھے دکھالنے سیگے تے ایہدا کل پر پلے دا شوق نہیں کروایا تے سوچیا نالے اج پر پلے دا شوق کروا دینے تے نالے سارے ہی بھین بھرا جنے وی اوہناں دا شوق کروا دینا۔ آہ پر آ جی کبوتر دے، کافی اڈیا اپنے کولے وی کبوتر۔ ٹھیک اے جی۔ تے آہ کالے پر آ ایہدی پوچھ دے وچ، دیکھ سکدے او تسیں۔ تے بھراوو، ایہہ بابے جنٹے والے کبوتر نہیں گے، ٹھیک اے جی، ایہہ اپنے گھر دی نسل آ۔ تے میں دوسرے کبوتر دا کرواؤنا شوق۔ لو ویر جی، دوسرا کبوتر، ایہدا وی کل شوق کروا تا سی تہانوں۔ کٹیا ایہنوں، باہر چھڈی دا آ تے اوہدے کارناں کر کے اوہ دوسرا آپے جھاڑ کے سار ہو گیا سی۔ لو جی، کرو تیسرے دا شوق۔ اک جوڑے دے سارے ہی بچے اکو جیہے نہیں گے نکلدے بھراوو۔ یا تاں کسے دے سبھاء وچ فرق ہوؤگا، کسے دے خون وچ فرق ہوؤگا، کسے دی اکھ وچ ہوؤ، کسے دی چنجھ وچ ہوؤ، کسے دے پنجیاں وچ ہوؤ۔ ٹھیک آ جی، اکو جیہے بچے نہیں گے نکلدے اکو جوڑے دے۔ ایہہ جیہڑا کبوتر اے، ایہہ چھتری دا اینا سیانا سیگا، ایہنوں جدوں مرضی بھڑکا کے آپاں اتار لئی دا سیگا۔ ٹھیک آ جی، تے باقی دے جیہڑے کبوتر آ، اوہ نہیں آؤندے۔ لو جی، 4 نمبر، ایہہ اڈایا اس وار، بہت چنگا اڈیا جی ایہہ وی۔ ایہہ وی جھاڑ کے صاف ہوندا پیا آ۔ آہ تن تن رہ گئے آ رنگ لگے والے۔ تے آہ پنجے آ جی ایہدے۔
ਲਓ ਭਰਾਵੋ, ایہہ دوسری اڈا رہے سی، 9 گھنٹے اڈ گیا سی۔ مڑ گرمی بڑی سی، ایہہ کول کھڑا نہ ہویا جاوے مڑ کے۔ اودوں بہت مشکل نال بچایا سی ایہنوں۔ ایہدا جیہڑا بھرا سیگا، اوہ تاں پوری گرمی چ پورا پورا دن اڈدا سیگا تے اوہ بہری نے چک لیا سی 3 کو وجے۔ تے ایہدے وی پر کرو چیک۔ ٹھیک اے جی۔ آہ پر ایہدی سمجھ نہیں آؤندی، آہ پر کدھروں نکل آیا۔ چلا گیا، ہیٹھاں چلا گیا۔ لؤ جی، اک ہالے تک وچ آؤندا پیا، اوہ وچ دسدا ہوؤگا۔ آہ نیں پنجے، ایہدی وی پوچھ چ کالا پر ہیگا۔ ٹھیک اے جی، ایہدے باپ دے وی ہیگا۔ آہ لو جی، ایہدے ڈنڈے مارے سیگے ایتھے پر دے وچ، تے ہن تے مٹ گئے آ۔ ایہہ رات اک واری ہنیری چ تر گیا سیگا تے باہر ای رہیا، فیر اگلے دن آیا سی کبوتر ایہہ، چلے گئے سی ہنیری دے وچ۔ آہ ایہدے پنجے۔ لؤ جی، لاسٹ والا ستواں۔ ایہدیاں چھاتیاں ساریاں دیاں بھاریاں آ، کافی وزندار کبوتر آ ایہہ والے۔ کجھ کالیاں چنجھاں دے، کجھ چٹیاں چنجھاں دے، کجھ کچیاں پیلیاں دے نکلدے آ، کجھ سرھوں پھلیاں دے نکلدے آ، کجھ گوڑھیاں پیلیاں دے نکلدے آ۔ تے بس ایہی اکھاں دے کبوتر نکلدے ایہہ والے۔ لؤ جی، کبوتری دا شوق کرواؤنا۔ آہ مادی آ بھراوو، بہت اڈی آ ایہہ وی، پر ایہہ آنڈے نہیں دیندی۔ جماندرو نہیں دتے ایہنے، تے پاڑا ملدی آ۔ آپاں دوسرے کبوتراں دے بچے پلوائی دے ایہدے کولوں، تے تاں کر کے مڑ کے اڈائی وی ہے نہیں آپاں نے۔ ایہدے وی پر کٹے آ، ویسے میں شوق کروا دینا تہانوں۔ لؤ جی۔ جیہڑی آپاں بھا جی ہوناں نوں گفٹ کیتی آ کسے نوں، اوہ بالکل ہی کچی پیلی اکھ دی کبوتری آ۔
ਜਿਹੜੀਆਂ ਗੁਆਚੀਆਂ, ਉਹ ਵੀ ਕੱਚੀ ਪੀੜੀ ਦੀਆਂ ਸੀਗੀਆਂ। ਠੀਕ ਆ ਜੀ। ਬਾਕੀ ਦੱਸਿਓ ਮੇਰੇ ਵੀਰ ਭਰਾ, ਵੀਡੀਓ ਕਿੱਦਾਂ ਲੱਗਦੀ ਆ ਤੇ ਸ਼ੇਅਰ ਜ਼ਰੂਰ ਕਰ ਦਿਓ ਤਾਂ ਕਿ ਹੋਰ ਵੀ ਭਰਾਵਾਂ ਨੂੰ ਫਾਇਦਾ ਹੋ ਸਕੇ। ਠੀਕ ਆ ਜੀ। ਤੇ ਬਾਕੀ ਵਧੀਆ ਤੋਂ ਵਧੀਆ ਵੀਡੀਓ ਲੈ ਕੇ ਤੁਹਾਡੇ ਵਾਸਤੇ ਇੱਦਾਂ ਹੀ ਆਉਂਦੇ ਰਵਾਂਗੇ ਤੇ ਨਾਲੇ ਸ਼ੌਂਕ ਕਰਵਾਵਾਂਗੇ। ਬਾਕੀ ਜਿੰਨੀ ਕੁ ਆਪਣੇ ਕੋਲ ਜਾਣਕਾਰੀ ਹੈਗੀ ਆ, ਤੁਹਾਡੇ ਨਾਲ ਸਾਂਝੀ ਕਰਦੇ ਰਵਾਂਗੇ। ਸਾਰੇ ਭਰਾਵਾਂ ਦਾ ਧੰਨਵਾਦ ਹੈ ਜੀ। ਸਤਿ ਸ਼੍ਰੀ ਅਕਾਲ।